ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਵਧੀਆ ਹੋਵੋਗੇ। ਲੋ ਜੀ, ਆਪਾਂ ਬਣਾਵਾਂਗੇ ਅੱਜ ਮਟਰ, ਆਲੂ ਮਟਰ। ਉਬਲੇ ਹੋਏ ਆਲੂਆਂ ਦੇ ਨਾਲ ਆਪਾਂ ਬਣਾਵਾਂਗੇ ਮਟਰ ਗ੍ਰੇਵੀ ਵਾਲੇ, ਤੇ ਬਹੁਤ ਹੀ ਟੇਸਟੀ, ਬਹੁਤ ਹੀ ਲਾਜਵਾਬ ਬਣਾਵਾਂਗੇ ਸਬਜ਼ੀ ਆਪਾਂ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਪਹਿਲਾਂ ਆਪਾਂ ਤੇਲ ਗਰਮ ਕਰ ਲਿਆ ਜੀ। ਤੇਲ ਗਰਮ ਕਰਕੇ ਉਸ ਤੋਂ ਬਾਅਦ ਲਸਣ, ਪਿਆਜ਼, ਅਦਰਕ ਲਸਣ ਨੂੰ ਗ੍ਰਾਈਂਡ ਕਰਕੇ ਉਹਦੀ ਪਿਊਰੀ ਬਣਾ ਕੇ ਤੇਲ ਗਰਮ ਵਿੱਚ ਪਾ ਦਿਓ ਤੇ ਉਸ ਤੋਂ ਬਾਅਦ ਜੀਰਾ ਪਾ ਦਿਓ, ਮਸਾਲੇ ਪਾ ਦਿਓ, ਠੀਕ ਹੈ। ਉਸ ਤੋਂ ਬਾਅਦ ਹਲਦੀ, ਲੂਣ, ਮਿਰਚ, ਮਸਾਲੇ ਜੋ ਆਪਣੇ ਡੇਲੀ ਰੂਟੀਨ ਵਿੱਚ ਮਸਾਲੇ ਹੁੰਦੇ ਨੇ, ਉਹ ਆਪਾਂ ਪਾਣੇ ਆ। ਉਹਨੂੰ ਪਾ ਕੇ ਉਹਨੂੰ ਕਰਾਂਗੇ ਜੀ ਆਪਾਂ ਹੁਣ ਮਿਕਸ। ਇਹਨੂੰ ਮਿਕਸ ਕਰਕੇ ਉਦੋਂ ਤੱਕ ਮਸਾਲਾ, ਲੂਣ ਮਿਰਚ ਨਹੀਂ ਪਾਉਣਾ ਜਦ ਤੱਕ ਜੋ ਆਪਣਾ ਲਸਣ ਪਿਆਜ਼ ਦਾ ਪੇਸਟ ਹੈ ਨਾ, ਇਹ ਤੇਲ ਨਾ ਛੱਡ ਦੇ। ਉਸ ਤੋਂ ਬਾਅਦ ਜੋ ਆਪਾਂ ਟਮਾਟਰਾਂ ਦੀ ਪਿਊਰੀ ਬਣਾਈ ਹੈ ਤੇ ਪਿਊਰੀ ਇਹਨੂੰ ਡਾਲ ਦੇਣੀ ਹੈ। ਲੂਣ ਮਿਰਚ ਪਾਉਣ ਤੋਂ ਬਾਅਦ ਪਾਣੀ ਹੈ ਪਿਊਰੀ। ਪਿਊਰੀ ਪਾ ਕੇ ਇਹਨੂੰ ਮਿਕਸ ਕਰਾਂਗੇ ਤੇ ਇਹਦੇ ਵਿੱਚ ਐਡ ਕਰਾਂਗੇ ਆਪਾਂ ਥੋੜ੍ਹਾ ਜਿਹਾ ਪਾਣੀ ਕਿ ਆਪਣੀ ਜੋ ਹਲਦੀ ਹੈ ਨਾ, ਉਹ ਪੱਕ ਜਵੇ। ਉਸ ਤੋਂ ਬਾਅਦ ਇਹ ਇੰਨੇ ਕੁ ਪਾਣੀ ਦੇ ਵਿੱਚ ਐਡ ਕਰ ਦਾਂਗੇ ਆਪਾਂ ਹਰੇ ਮਟਰ। ਤੇ ਮਟਰ ਕਿਹਨੂੰ ਕਿਹਨੂੰ ਸਰਦੀਆਂ 'ਚ ਪਸੰਦ ਆ, ਕਿਹਨੂੰ ਕਿਹਨੂੰ ਨਹੀਂ ਪਸੰਦ, ਜ਼ਰੂਰ ਕਮੈਂਟ ਕਰਕੇ ਦੱਸਿਓ। ਵੈਸੇ ਤਾਂ ਸਰਦੀਆਂ 'ਚ ਸਭ ਨੂੰ ਹਰੇ ਮਟਰ ਪਸੰਦ ਆ। ਕਦੀ ਮਟਰ ਪਨੀਰ ਬਣਾ ਲਓ, ਮਟਰ ਪਨੀਰ ਭੁਰਜੀ ਬਣਾ ਲਓ ਤੇ ਸ਼ਾਹੀ ਪਨੀਰ ਬਣਾ ਲਓ, ਹੈ ਨਾ, ਤੇ ਉਹਦੇ ਵਿੱਚ ਵੀ ਮਟਰ ਪੈ ਜਾਂਦੇ ਆ। ਤੇ ਆਪਾਂ ਆਲੂ ਮਟਰ ਔਰ ਗ੍ਰੇਵੀ ਵਾਲੀ ਬਣਾਈ ਆ। ਬਾਹਰ ਮੌਸਮ ਅੱਜ ਠੀਕ ਸੀ ਕਿਉਂਕਿ ਅੱਜ ਧੁੱਪ ਨਹੀਂ ਸੀਗਾ, ਮੀਂਹ ਵਾਲਾ ਮੌਸਮ ਸੀ, ਠੰਡ ਹੋ ਰੱਖੀ ਆ ਅੱਜ। ਲੋ ਜੀ, ਆਪਣੇ ਮਟਰ ਆ ਜੋ ਪੱਕ ਚੁੱਕੇ ਆ ਤੇ ਆਪਾਂ ਉਸ ਤੋਂ ਬਾਅਦ ਉਬਲੇ ਹੋਏ ਆਲੂ ਲਏ ਸੀਗੇ ਤੇ ਉਹ ਹੁਣ ਆਪਾਂ ਐਡ ਕਰ ਦਾਂਗੇ ਇਹਦੇ ਵਿੱਚ ਤੇ ਇਹਨੂੰ ਥੋੜ੍ਹਾ ਜਿਹਾ ਕੱਟ ਕਰ ਲਾਂਗੇ, ਪੀਸ ਕਰ ਕਰਕੇ ਆਲੂਆਂ ਨੂੰ ਐਦਾਂ। ਉਸ ਤੋਂ ਬਾਅਦ ਆਪਾਂ ਕੜਾਹੀ ਵਿੱਚ ਪਾ ਦੇਵਾਂਗੇ, ਠੀਕ ਹੈ। ਇਹਨਾਂ ਨੂੰ ਐਦਾਂ ਹੀ ਤੁਸੀਂ ਬਣਾਉਣੀ ਆ ਸਬਜ਼ੀ। ਇੰਨੀ ਲਾਜਵਾਬ ਜੂਸੀ ਜੂਸੀ ਬਣੀ ਸੀ ਨਾ ਸਬਜ਼ੀ, ਗ੍ਰੇਵੀ ਵੀ ਠੀਕ ਠੀਕ ਰੱਖਣੀ, ਚਾਹੇ ਤੁਸੀਂ ਪਰੌਂਠੇ ਨਾਲ ਖਾਓ, ਚਾਹੇ ਇਹਨੂੰ ਪੂਰੀਆਂ ਨਾਲ ਖਾਓ, ਇੰਨੀ ਟੇਸਟੀ, ਇੰਨੀ ਸਵਾਦ ਸੀ ਨਾ। ਤੁਸੀਂ ਜ਼ਰੂਰ ਟਰਾਈ ਕਰਿਓ। ਕਿਵੇਂ ਦਾ ਲੱਗਿਆ ਤੁਹਾਨੂੰ ਮੇਰਾ ਬਲੌਗ, ਜ਼ਰੂਰ ਦੱਸਿਓ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਲਓ। ਐਂਡ ਵਿੱਚ ਪਾ ਦਿਓ ਥੋੜ੍ਹਾ ਤੇਲ, ਜੇ ਤੁਹਾਨੂੰ, ਸੌਰੀ, ਤੇਲ ਕਹਿ ਰਹੀ ਹਾਂ, ਥੋੜ੍ਹਾ ਜਿਹਾ ਪਾ ਦਿਓ ਜੀ ਪਾਣੀ, ਜੇ ਤੁਹਾਨੂੰ ਲੱਗਦਾ ਵੀ ਪਾਣੀ ਪਾਉਣਾ ਚਾਹੀਦਾ, ਗ੍ਰੇਵੀ ਚਾਹੀਦੀ ਹੈ। ਵੈਸੇ ਤਾਂ ਰਸਮੀ ਸੀ ਉਹ ਵਧੀਆ ਲੱਗਦੀ ਹੈ ਇੱਦਾਂ ਦੀ, ਹਲਕਾ ਪਾਣੀ ਪਾ ਕੇ। ਅੱਜ ਦਾ ਬਲੌਗ ਇੰਨਾ ਹੀ ਸੀ। Bye bye.